ਕੌਡੀ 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 ਕੌਡੀ।
ਇਹ ਇੰਦਰਜੀਤ ਸਿੰਘ ਤੂਫਾਨ ਕਿ ਔਖੇ ਰੋਕਣੇ ਤੂਫਾਨ, ਪਾਣੀ ਹਨੇਰੀ ਹੈ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ।
ਆਹ ਬੰਦਾ ਚਾਹੇ ਤੇ ਹਿਲਾ ਕੇ ਜਾ ਕੇ ਧਰ ਦੇ, ਬੰਦਾ ਚਾਹੇ ਤੇ ਹਿਲਾ ਕੇ ਜਾ ਕੇ ਧਰ ਦੇ। ਦੁੱਗ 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 ਦੁੱਗ, ਆ ਦੁੱਗ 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 ਹੋ ਗਈ ਹੈ।
ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ। ਔ ਕੀ ਬ੍ਰਾਂਚ ਸੈਦੋਵਾਲ, ਰਾਜੂ ਅਰਕਨਸਾ ਤੇ ਨਾਲ ਸਾਡੇ ਵੀਰ ਬੱਬੂ ਮਿਸੀਸਿਪੀ, ਬਿੱਲਾ ਟ੍ਰਿਪਲ ਏ, ਟੋਨੀ ਲਵਾਣੇ ਹੋਣਾਂ ਦੀ ਇਹ ਟੀਮ, ਸੋਨੂ ਉੱਪਲ ਦੀ, ਬੇਬੇ ਉੱਪਲ ਹੋਣਾਂ ਦੀ ਇਹ ਟੀਮ ਖੇਡ ਮੈਦਾਨ ਦੇ ਵਿੱਚ ਖੇਡਦੀ ਹੋਈ।
ਆਓ ਸਾਹਮਣੇ ਟੀਮ ਖੇਡਦੀ ਹੋਈ। ਬਾਈ ਨੇਕੇ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਟੋਨੀ ਲਵਾਣੇ ਹੋਰਾਂ ਦਾ ਧੰਨਵਾਦ, ਰਾਜੂ ਵੀਰ ਹੋਰਾਂ ਦਾ ਧੰਨਵਾਦ। ਪਰ ਇਧਰਲੇ ਪਾਸੇ ਆਹ ਬੱਲੇ ਬੱਲੇ ਹੋ ਗਈ ਹੈ। ਦੁਨੀਆ ਤੂਫਾਨ ਆ ਖਿਡਾਰੀ ਨੂੰ ਆਖਰੀ, ਇਹ ਖਿਡਾਰੀ ਦੇ ਵੀ ਪੈਰਾਂ 'ਚ ਭੁਚਾਲ, ਪਰ ਕੀ ਫੈਸਲੇ ਹੋਣਗੇ, ਪਾਲਾ ਜਾਂ ਫਿਰ ਸਾਥੀ ਬਾਪੂ ਸੋਹਣ ਸਿੰਘ ਦਾ ਪੁੱਤ। ਇੱਕ ਪਾਸੇ ਤੂਫਾਨ, ਇੱਕ ਪਾਸੇ ਪਾਲਾ, ਇੱਕ ਪਾਸੇ ਤੂਫਾਨ, ਇੱਕ ਪਾਸੇ ਪਾਲਾ, ਇੱਕ ਪਾਸੇ ਤੂਫਾਨ, ਇੱਕ ਪਾਸੇ ਪਾਲਾ, ਇੱਕ ਪਾਸੇ ਤੂਫਾਨ।
ਵਾਹ ਉਹ ਸੋਹਣੇ ਮਾਣ ਹੈ ਗੋਪੀ ਕੁੰਨ ਤਰਸਦੇ ਆ ਜਿਹੜੇ ਨਹੀਂ ਆਏ। ਆਹ ਦੇਖਿਓ, ਆਹ ਦੇਖੋ, ਇਸ ਸਮੇਂ ਉੱਚੇ ਲੰਮੇ ਕੱਦ ਦੇ ਵਿੱਚ ਫੇਰ ਅਗਲੀ ਕਬੱਡੀ ਇਸ ਨੌਜਵਾਨ ਨੇ ਪਾਈ ਹੈ ਤੇ ਫੇਰ ਦੁਨੀਆ ਦਾ ਉਹ ਮਹਾਰਥੀ, ਦੁਨੀਆ ਦਾ ਉਹ ਖਿਡਾਰੀ ਜਿਹਨੇ ਦੁਨੀਆ ਦੇ ਵੱਖ-ਵੱਖ ਗਰਾਊਂਡਾਂ ਦੇ ਵਿੱਚ ਔਰ ਸੌ ਡਾਲਰ ਬਿੱਟ ਪੱਚੀ ਦੀ ਗੱਲ ਹੋਣੀ ਹੈ। ਆਹ ਕਰ ਗੱਲ ਹੈ
ਵਾਹ, ਬਾਕੀ ਇਧਰ ਜਲਾਲਪੁਰੀਆ ਤੇ ਨਿੱਕੂ, ਨਿੱਕੂ ਤੇ ਜਲਾਲਪੁਰੀਆ ਏ। ਆ ਬੱਲੇ ਵਾਹ, ਆਹ ਹਾਏ ਮੇਰੇ ਰੱਬਾ।
ਇਹਦਾ
ਘਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।